विधानसभा ਹਲਕਾ ਪੱਟੀ ਦੇ ਵਿੱਚ ਜਲਾ ਤਨਤਨ ਦੇ ਵਿੱਚ ਇੱਕ ਹੋਰ ਨੌਜਵਾਨ ਨਸ਼ੇ ਦੀ ਪੀਂਟ ਚੜਿਆ ਉਪਰਤ ਜਾਣਕਾਰੀ ਅਨਸਾਰ ਇਹ ਵਿਅਕਤੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਆਇਆ ਹੈ ਲੋਕੋ ਗੱਲਾਂ ਕਰ ਰਹੇ ਸਨ ਕਿ ਪ੍ਰਸ਼ਾਸਨ ਇੱਕਦਮ ਫੇਲ ਹੀ ਜ਼ੀਰੋ ਕੋਈ ਨਜ਼ਰ ਆ ਰਿਹਾ ਹੈ ਆਖਿਰ ਕਦ ਤੱਕ ਰੁਕੇਗਾ ਇਹ ਮੌਦਾ ਖੇਲ ਪ੍ਰਸ਼ਾਸਨ ਤੋਂ ਲੋਕਾਂ ਨੂੰ ਬਹੁਤ ਉਮੀਦਾਂ ਆਸਾਂ ਸਨ ਪਰੰਤੂ ਦਿਨ ਵਧ ਦਿਨ ਵਧ ਰੀਆਂ ਇਹ ਨਸ਼ੇ ਸਬੰਧੀ ਮੌਦੀਆਂ ਘਟਨਾਵਾਂ ਰੁਕਨ ਦਾ ਨਾਮ ਨਹੀਂ ਲੈ ਰਹੀਆਂ ਆਖਰ ਕਦ ਤੱਕ ਇਹ ਪੰਜਾਬ ਦੇ ਵਿੱਚ ਚੱਲ ਰਿਹਾ ਸਤਵੰਦ ਰਿਆ ਜੋ ਕਿ ਨਸ਼ੇ ਦਾ ਦਰਿਆ ਚੱਲ ਰਿਹਾ ਹੈ ਕਿਸ ਦਿਨ ਇਹਨੂੰ ਥੰਮਬ ਪਵੇਗੀ ਕੌਣ ਇਹਨੂੰ ਨੱਥ ਪਵੇਗਾ ਪ੍ਰਸ਼ਾਸਨ ਦੇ ਵੱਡੇ ਵੱਡੇ ਵਾਦੇ ਲਾਰੇ ਫੇਲ ਹੁੰਦੇ ਨਜ਼ਰ ਆ ਰਹੇ ਹਨ ਪ੍ਰਸ਼ਾਸਨ ਤਾਂ ਵੱਡੇ ਵੱਡੇ ਲਾਰੇ ਅਤੇ ਵਾਦੇਾਂ ਨੂੰ ਕਰਦਾ ਰਹਿੰਦਾ ਹੈ ਪਰ ਨੇਪਰੇ ਕੋਈ ਨਹੀਂ ਚੜ ਰਿਹਾ ਕਿਹਾ ਜਾਂਦਾ ਹੈ ਕਿ ਅੰਬਲੀਆਂ ਦੀਆਂ ਨਸ਼ੇਰੀਆਂ ਦੀਆਂ ਜਾਇਦਾਦਾਂ ਕਿ ਕਿਤੀਆਂ ਜਾਣਗੀਆਂ ਪਰੰਤੂ ਇਸ ਤਰ੍ਹਾਂ ਤਾਂ ਹੁੰਦਾ ਕਿਸੇ ਨਜ਼ਰ ਨਹੀਂ ਆਉਂਦਾ ਡਾਕਟਰ ਲਖਨ ਸ਼ਰਮਾਂ ਦੀ ਵਿਸ਼ੇਸ਼ ਰਿਪੋਰਟ ਟੈਕਸਲਾ ਟੀਵੀ ਲਾਈਵ ਤੋਂ ਹਾਂ ਜੀ ਨਾਮ ਹੈ ਉਹ ਨਾ ਭਾਈ ਗੁਰਜੰਡ ਸਿੰਘ ਪਿੰਡ ਇਹ ਜੋੜਸੰਗ ਵਾਲਾ ਕੀ ਗੱਲ ਹੋਈ ਯਾਰ ਇਹ ਜਿਹੜੀ ਅੱਜ ਉਧਰ ਘਟਨਾ ਹੋਈ ਆ ਵੇਖੋ ਇਹ ਪੰਜਾਬ ਦੇ ਵਿੱਚ ਇੱਕ ਅੱਗ ਬਲ ਰਹੀ ਆ ਜਿਹੜੀ ਨਸ਼ਿਆਂ ਦੀ ਬਹੁਤ ਜ਼ਿਆਦੀ ਪ੍ਰਮਾਹਾਰ ਆ ਤੇ ਸਾਡਾ ਪਿੰਡ ਜਿਹੜਾ ਜੋੜਸੰਗ ਵਾਲਾ ਇਹਦੇ ਵਿੱਚ ਵੀ ਪਿਛਲੇ ਲੰਮੇ ਸਮੇਂ ਤੋਂ ਮਜੀਬ ਸਿੰਘ ਬਿੱਕਰ ਸਿੰਘ ਪੁੱਤਰ ਵੀਰ ਸਿੰਘ ਤੇ ਉਹਦਾ ਪੁੱਤਰ ਮਣੀ ਸ਼ਰੇ ਆ ਵੇਖੋ ਜੀ ਸਾਰੇ ਨਗਰ ਨੂੰ ਵੀ ਪਤਾ ਵਾ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ ਵਾ ਵੀ ਵਿਕਦਾ ਏ ਰੋਜ਼ ਗੱਡੀਆਂ ਦੀਆਂ ਗੱਡੀਆਂ ਆਉਂਦੀਆਂ ਢਾਣੀਆਂ ਤੇ ਪਰ ਗੱਲ ਕਰਕੇ ਕੋਈ ਖੋਜ ਨਹੀਂ ਗਾ ਇਹ ਜਿਹੜੀ ਅੱਜ ਮੌਤ ਹੋਈ ਆ ਇਸ ਵੀਰ ਦੀ ਇਹਦਾ ਛੋਟੇ ਹੁੰਦੇ ਦਾ ਮਾਪਿਓ ਮਰਿਆ ਹੈ ਚਾਚਿਆਂ ਤਾਆਂ ਦੇ ਭਰਾਵਾਂ ਦੇ ਪੁੱਤਾਂ ਨੇ ਇਹਨੂੰ ਛੋਟੀਆਂ-ਛੋਟੀਆਂ ਬੁਰਕੀਆਂ ਦੇ ਕੇ ਪਾਲ ਲਿਆ ਉਸ ਤੋਂ ਬਾਅਦ ਆ ਸ਼ਾਦੀ ਹੋਈ ਅੱਜ ਆ ਜਿਹੜੀ 20-25 ਸਾਲ ਦੀ ਲੜਕੀ ਆ ਇਹ ਇਹ ਕਿੰਨੂੰ ਕੀਤੇ ਗੱਲ ਲੱਗੂਗੀ ਇਹਨੂੰ ਕੌਣ ਰੱਖੂਗਾ ਕਿ ਬੱਚੇ ਛੋਟੇ ਛੋਟੇ ਇਹ ਇੱਕੋ ਕੁੜੀ ਆ ਪਰ ਇਹ ਜਿਹੜੀ ਹੈਗੀ ਹੈ ਲਾਣਤ ਦਿਨੋਂ ਦਿਨ ਘਟਣ ਦੀ ਥਾਂ ਵਾਧਦੀ ਜਾਂਦੀ ਆ ਵਾਧਦੀ ਜਾਂਦੀ ਪ੍ਰਸ਼ਾਸਨ ਨੂੰ ਬੇਨਤੀ ਆ ਸਾਡੇ ਵੱਲੋਂ ਅੱਗੇ ਵੀ ਕਿਹਾ ਗਿਆ ਸੀ ਸਾਡੇ ਪਿੰਡ ਵਿੱਚ ਜੋ ਸ਼ਰ ਅਮ ਵਿਕਰਿਆ ਵੇਦ ਵਿੱਚ ਕੋਈ ਦੋਰਾਂ ਵੜੀਆਂ ਭਰਾ ਖਲੋਤੇ ਸਾਰੇ ਮਜਬੀ ਸਖ ਵੇਚ ਰਿਹਾ ਵਾ ਜੀ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਨਸ਼ਾ ਦੇ ਬਿਲਕੁਲ ਬੰਦ ਕਰ ਦਿੱਤਾ ਗਿਆ ਦੇਖੋ ਜੀ ਠੀਕ ਆ ਕਹਿ ਰਹੀ ਆ ਪਰ ਗਰਾਊਂਡ ਲੈਵਲ ਤੇ ਕੁਝ ਹੋਰ ਚੀਜ਼ ਆ ਜੀ ਗਰਾਊਂਡ ਲੈਵਲ ਤੇ ਜਦੋਂ ਗੱਲਾਂ ਆ ਕੇ ਹੋਣਗੀਆਂ ਉਤਲੇ ਵੱਡੇ ਸਮਲਗਰਾਂ ਨੂੰ ਫੜ ਕੇ ਗੱਲ ਨਹੀਂ ਬਣਨੀ ਛੋਟੇ ਪਿੰਡਾਂ ਦੇ ਵਿੱਚ ਪਿੰਡ ਸੰਯੋਗ ਦੇਣਾ ਪਿੰਡਾਂ ਦੇ ਲੋਕ ਸੰਯੋਗ ਦੇਣਾ ਇਹ ਵੇਖੋ ਪਿੰਡ ਦਾ ਮਸਲਾ ਹੈ ਇਹ ਪਿਛਲੇ 10 ਦਿਨਾਂ ਤੋਂ ਸਾਡੇ ਗੁਰੂ ਘਰ ਮੇਲਾ ਚੱਲ ਰਿਹਾ ਉੱਥੇ ਗੱਲ ਸਾਰੇ ਹੀ ਸੇਵਾਦਾਰ ਕਰੀ ਜਾਂਦੇ ਆ ਕਿ ਆਪਣਾ ਨੁਕਸਾਨ ਪਾਈ ਹੋ ਜਾਣਾ ਹੋ ਜਾਣਾ ਤੇ ਅੰਤ ਨੂੰ ਨੁਕਸਾਨ ਰਾਤੀ ਕਿ ਜ ਸਵੇਰੇ ਹੋ ਗਿਆ ਵਾ ਤੇ ਹਜੇ ਹੋ ਸਕਦਾ ਵਾ ਵੀ ਕੱਲ ਨੂੰ ਵੀ ਇੰਨੀ ਜਿਆਦਾ ਬੇਹਾਲਤ ਹੋਈ ਪਈ ਆ ਪਿੰਡ ਦੇ ਵਿੱਚ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਖਾਸ ਕਰਕੇ ਹਲਕੇ ਦੇ ਮੰਤਰੀ ਸਾਹਿਬ ਆ ਪ੍ਰਸ਼ਾਸਨ ਠਾਣਾ ਐਸਐਚਓ ਸਾਹਿਬ ਪੱਟੀ ਮੋੜਾ ਕਿ ਤੁਰੰਤ ਨਕੇਲ ਪਾਈ ਜਾਵੇ ਪਹਿਲੋਂ ਵੀ ਅਪਰੋਵੀਸ਼ਨ ਦਿੱਤੀ ਆ ਹੁਣ ਅਸੀਂ ਖੁਦ ਇਸ ਜੇਸਾ ਪ੍ਰਸ਼ਾਸਨ ਨੇ ਕੋਈ ਕਦਮ ਨਾ ਚੁੱਕਿਆ ਤੇ ਮਜਬੂਰ ਪਿੰਡ ਨੂੰ ਕੋਈ ਕਦਮ ਚੁੱਕਣਾ ਪਿਆ ਤੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ ਇਹ ਪਿੰਡ ਦੇ ਵਿੱਚ ਜਿਹੜਾ ਸ਼ਰੇਆਮ ਨਸ਼ਾ ਵੇਚਦਾ ਏ ਇਹਨੂੰ ਅੱਜ ਹੀ ਉਹ ਬੰਦੇ ਜਿਹੜੇ ਰੱਸ਼ਟ ਕੀਤੇ ਜਾਣ ਇਹਦੇ ਕਾਤਲ ਕੋਸ਼ਤ ਕੀਤੇ ਜਾਣ ਕਿਉਂਕਿ ਇਹ ਪਿੰਡ ਦਾ ਮੁੰਡਾ ਪਿੰਡ ਹੀ ਨਸ਼ਾ ਟੀਕਾ ਕਰਕੇ ਮਰਿਆ ਵਾ ਸਾਰਿਆਂ ਨੂੰ ਪਤਾ ਵਾ ਇਸ ਤੋਂ ਇਸ ਤੋਂ ਪਹਿਲਾਂ ਦੋ ਤਿੰਨ ਮੌਤਾਂ ਹੋਈਆਂ ਉਹ ਵੀ ਟੀਕਣ ਹੋਈਆਂ ਭਾਈ ਤਰਸੇਮ ਸਿੰਘ ਮਰਿਆ ਸੀਗਾ ਮਜਬੀ ਸਿੱਖ ਸਤਨਾਮ ਸਿੰਘ ਮਰਿਆ ਸੀਗਾ ਇੱਕ ਦਾ ਸਾਡੇ ਸੁਖਦੇਵ ਸਿੰਘ ਪੱਪੂ ਦਾ ਮੁੰਡਾ ਮਰਿਆ ਸੀ ਭਾਬ ਕੇ ਅੱਗ ਬਲ ਰਹੀ ਹੈ ਜੀ ਜਿਹੜਾ ਜਿਹੜਾ ਨਸ਼ਾ ਵੇਚਦੇ ਉਹਨਾਂ ਦਾ ਨਾਮਾ ਪਤਾ ਕੀ ਹੈ ਉਹਨਾਂ ਦਾ ਨਾਮ ਜੀ ਬਿੱਕਰ ਸਿੰਘ ਪੁੱਤਰ ਵੀਰਮ ਸਿੰਘ ਵੀਰ ਸਿੰਘ ਮਜਬੀ ਸਿੱਖ ਆ ਤੇ ਗਾਂ ਉਹਨਾਂ ਦਾ ਛੋਟਾ ਮੁੰਡਾ ਇਹ ਮਣੀ ਵੇਖੋ ਅਸੀਂ 50 50 ਕਿੱਲਿਆਂ ਵਾਲੇ ਆ ਜੀ ਉਹਨਾਂ ਤੇ ਖੁਰਲੀ ਨਹੀਂ ਬੰਦਦੀ ਤੇ ਮਹਿਲ ਪਾਈ ਜਾਂਦੇ ਆ ਸਾਰੇ ਪਿੰਡ ਨੂੰ ਦੀਂਦਾ ਵਾ ਬੋਲਦਾ ਕੋਈ ਨਹੀਂ ਜੇ ਅੱਜ ਅੰਤ ਨੂੰ ਇਹ ਵੀਰ ਗਿਆ ਵਾ ਤੇ ਸਾਰੇ ਬੋਲੇ ਆ ਆਉਣ ਵਾਲੇ ਸਮੇਂ ਦੇ ਵਿੱਚ ਕੱਲ ਪਰਸ ਨੂੰ ਦੋ ਰਾਤ ਲਟਣ ਦੇ ਸਿੱਧੇ ਵੇ ਗੱਡੀ ਪਰਸੋ ਗੱਡੀ ਫੜੀ ਪਰ ਆਸਰਾ ਕੋਈ ਨਹੀਂ ਕਰਦਾ ਹੁਣ ਭਰਾਵਾਂ ਨੂੰ ਬੇਨਤੀ ਹੈ ਨਗਰ ਨੂੰ ਕਿ ਇਹ ਜਿਹੜਾ ਭਾਂਬੜ ਮਚ ਗਿਆ ਜਿਹੜਾ ਇਹ ਚਿਰਾਗ ਬੁਝ ਗਿਆ ਆਉਣ ਵਾਲੇ ਸਮੇਂ 'ਚ ਯਕਾ ਕਰੀਏ ਪਾਰਟੀਆਂ ਬਾਗੀਆਂ ਤੋਂ ਉੱਪਰ ਉੱਠ ਕੇ ਸਾਰੇ ਵੀਰ ਸੋਹਣੇ ਸੋਹਣੇ ਖਲੋਤੇ ਆ ਕਸ਼ਮੀਰ ਸੋਹਣੇ ਖਲੋਤੇ ਆ ਦੇਸਾ ਸੋਹਣੇ ਖਲੋਤੇ ਆ ਨਰਵੈਲ ਸੋਹਣੇ ਖਲੋਤੇ ਆ ਸਾਰੇ ਪਿੰਡ ਦੇ ਪਤਵੰਤੇ ਆ ਤੇ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨਗਾਰੀ ਵੀ ਇਹ ਨਸ਼ੇ ਨੂੰ ਠੱਲ ਪਾਈ ਜਾਵੇ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਛੱਟੇ ਜਿਹੜੇ ਬਹੁਤ ਗੰਭੀਰ ਨਿਕਲਣ ਵਾਲੇ ਆ ਕਿਉਂਕਿ ਹੋਰ ਕੋਈ ਕਿਸੇ ਮੰਗਾ ਦਾ ਚਰਾਗ ਕਿਸੇ ਪਤਨੀ ਦਾ ਸੁਹਾਗ ਕਿਸੇ ਭੈਣ ਦਾ ਭਰਾ ਨਾ ਜਾਵੇ ਸਾਡੀ ਬੇਨਤੀ ਆ ਕਿ ਇਹਨੂੰ ਤੁਰੰਤ ਅੱਜ ਹੀ ਕਾਰਵਾਈ ਕਰਕੇ ਇਹਦੇ ਤੇ ਨਸ਼ੇ ਦਾ ਜੋ ਐਕਟ ਲਾਇਆ ਜਾਵੇ ਇਹੀ ਬੇਨਤੀ ਆ ਪ੍ਰਸ਼ਾਸਨ ਨੂੰ ਇਹੀ ਸਰਕਾਰ ਨੂੰ ਬੇਨਤੀ ਆ ਪਰ ਜਿਹੜੀਆਂ ਸਰਕਾਰ ਠੀਕ ਆ ਗੱਲਾਂ ਕਰ ਰਹੀ ਆ ਕਿ ਨਸ਼ੇ ਬੰਦ ਪਿੰਡ ਦਰਾਂਡ ਲੈਵਲ ਤੇ ਅਸੀਂ ਆਪਣੇ ਪਿੰਡ ਦੀ ਗੱਲ ਕਰਾਂਗੇ ਕਿ ਸਾਡੇ ਪਿੰਡ ਸ਼ਰੇਆਮ ਵਿਕ ਰਿਆ ਵਾ ਵਿਕ ਰਿਆ ਵਾ ਇਹਨੂੰ ਬੰਦ ਕਰਵਾਈਏ ਤੇ ਮੌਕੇ ਤੇ ਬਣਦੀ ਜੋ ਕਾਰਵਾਈ ਆ ਉਹ ਕੀਤੀ ਜਾਵੇ ਪ੍ਰਸ਼ਾਸਨ ਤੋਂ ਇਹੀ ਮੰਗ ਆ ਨਹੀਂ ਤੇ ਆ ਕੇ ਕੋਈ ਦੁਬਲੀ ਵਾਲੀ ਸੜਕ ਵੇਖ ਲੈ ਕੋਈ ਸਭਰਾਮਾਂ ਵਾਲੀ ਵੇਖ ਲੈ ਕੋਈ ਪਿੰਡ ਪਰ ਉਹ ਤੇ ਅਸੀਂ ਵੀ ਦੋਸ਼ੀ ਮੰਨਦੇ ਆ ਆਪਣੇ ਆਪ ਨੂੰ ਦੋਸ਼ੀ ਮੰਨਦੇ ਕਿ ਅਸੀਂ ਜ਼ਬਾਨ ਕਿਉਂ ਨਹੀਂ ਖੋਲਦੇ ਅੱਜ ਇਹ ਵੀਰ ਮਰਿਆ ਤੇ ਸਾਡੀ ਸਾਰਿਆਂ ਦੀ ਜ਼ਬਾਨ ਮੇਰੇ ਸਮੇਤ ਮੈਂ ਵੀ ਖੋਲੀ ਆ ਹਰੇ ਗੋਮਸਰਨ ਕੋਈ ਦੂਜਾ ਦੂਜੇ ਨੂੰ ਨਾ ਆਖੇ ਦੂਜਾ ਦੂਜੇ ਨੂੰ ਨਾ ਆਖੇ ਅਸੀਂ ਮਾਰੇ ਬਣਾਂਗੇ ਪਰ ਇਹਨੂੰ ਆਪਾਂ ਸਾਡੀ ਪ੍ਰਸ਼ਾਸਨ ਕਾੜੀ ਬੇਨਤੀ ਆ ਕਿ ਇਹ ਵੀਰ ਨੂੰ ਅਨਿਸ਼ਵਾਸਨ ਦਵਾਇਆ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਦਰਘਟਨਾ ਨਾ ਹੋਵੇ ਇਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਹੜਾ ਪਿੰਡਾ ਜੌੜ ਸਿੰਘ ਵਾਲਾ ਕੀ ਕੀ ਗੱਲ ਹੋਈ ਸਾਡੇ ਚਾਚੇ ਦਾ ਪੋਤਾ ਸਰਜੀਤ ਸਿੰਘ ਕੀ ਗੱਲ ਬਣੀ ਜਿੰਨੇ ਸਵੇਰੇ ਟੀਕਾ ਲਾ ਲਿਆ ਟੀਕਾ ਲਾ ਕੇ ਉਹ ਪੂਰਾ ਹੋ ਗਿਆ ਵਾ ਨਸ਼ਾ ਸਾਡੇ ਇੰਨਾ ਜ਼ਿਆਦਾ ਵਿਗਦਾ ਵਾ ਸਾਡੇ ਪਿੰਡ ਚ ਪਹਿਲਾਂ ਨਹੀਂ ਖਾਸ ਕਰਕੇ ਆ ਆਮ ਆਦਮੀ ਦੇ ਮੋਤ ਵਰ ਵੀ ਇਥੇ ਕੋਲ ਖੜੋਤੇ ਆ ਇਹਨਾਂ ਨੂੰ ਵੀ ਪਤਾ ਵਾ ਵੀ ਜਦੋਂ ਦੀ ਆਮ ਆਦਮੀ ਦੀ ਸਰਕਾਰ ਬਣੀ ਪਹਿਲਾਂ ਸਾਡੇ ਪਿੰਡ ਨਹੀਂ ਹੀ ਵਿਗਦਾ ਉਦੋਂ ਦਾ ਵਿਗਦਾ ਸੀ ਪਰ ਇਹ ਸਾਰੇ ਜਾ ਜਾ ਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਤੇ ਲੀਡਰ ਸਹਿਬਾਨਾਂ ਨੂੰ ਵੀ ਕਹਿੰਦੇ ਆ ਪਰ ਕੋਈ ਸਾਡੀ ਸੁਣਵਾਈ ਨਹੀਂ ਇੱਥੇ ਹੋ ਰਹੀ ਪਿੰਡ ਦੇ ਵਿੱਚ ਸਾਡੇ ਸਾਰੇ ਹੋਰ ਨਾ ਪਿੰਡੋਂ ਤੋਂ ਆਣ ਕੇ ਮੁੰਡੇ ਜਿਹੜੇ ਰਾਤ ਦਿਨ ਉਧਰ ਧੁੰਮੀ ਚੁੱਕ ਛੜਦੇ ਆ ਗੱਡੀਆਂ ਮੋਟਰਸਾਈਕਲ ਪਤਾ ਨਹੀਂ ਕਿੰਨੇ ਕ ਆਉਂਦੇ ਆ ਤੇ ਚੋਰੀਆਂ ਵੀ ਹੁੰਦੀਆਂ ਵਾ ਪਰ ਕੋਈ ਸਾਡੀ ਜਿਹੜੀ ਸੁਣਵਾਈ ਆ ਉਹ ਨਹੀਂ ਹੋ ਰਹੀ। ਕੀ ਮੰਗ ਰਹੇ ਹੋ? ਮੰਗ ਤੇ ਉਹ ਕਰਦੇ ਆ ਵੀ ਇਹਨੂੰ ਨਸ਼ੇ ਨੂੰ ਬਿਲਕੁਲ ਸਾਰੇ ਪੰਜਾਬ ਚੋਂ ਆਪਾਂ ਤੇ ਇਹਨੇ ਖਤਮ ਕੀਤਾ ਜਾਵੇ। ਹੁਣ ਇਹ ਇੱਕ ਘਰ ਦੀ ਕਹਾਣੀ ਨਹੀਂ ਗੀ ਇਹ ਘਰ ਘਰ ਦੀ ਕਹਾਣੀ ਆ ਪਿੰਡ ਪਿੰਡ ਦੀ ਕਹਾਣੀ ਆ ਵੀ ਕਿੰਨੇ ਮੁੰਡੇ ਨੌਜਵਾਨ ਆ ਜਿਹੜੇ ਉਹ ਇਸ ਨਸ਼ੇ ਦੀ ਬਲੀ ਚੜ ਰਹੇ ਆ ਟੀਕੇ ਲਾ ਲਾ ਕੇ ਮਰਦੇ ਰਹੇ। ਡੇਢ ਮਹੀਨਾ ਪਹਿਲਾਂ ਉੱਥੇ ਲੱਗ ਗਈ ਪਿੰਡੇ ਇੱਕ ਹੋਰ ਮੁੰਡਾ ਮਰਿਆ ਵਾ। ਤੇ ਹੁਣ ਫੇਰ ਹੋਣੇ ਮਹੀਨਾ ਆ ਜੇ। ਹੁਣ ਇਹ ਡੇਢ ਮਹੀਨੇ ਬਾਅਦ ਇਹ ਆ। ਕਿੰਨੇ ਆਪਣੇ ਪੰਜਾਬ ਦੇ ਪਿੰਡਾਂ ਤੁਸੀਂ ਸਾਬ ਲਾ ਲੋ ਡੇਢ ਮਹੀਨੇ ਚ 45 ਦੇਣ ਆ ਤੇ 45 ਦਿਨਾਂ ਦੇ ਵਿੱਚ ਸਾਡੇ ਪਿੰਡ ਚ ਦੋ ਮਰ ਗਏ ਹੋਰ ਦੂਜਿਆਂ ਪਿੰਡਾਂ ਦੇ ਵਿੱਚ ਕੀ ਆ ਲੋ ਹੁੰਦੇ ਆ ਇਹ ਕਰਕੇ ਸਰਕਾਰ ਨੂੰ ਬੇਨਤੀ ਆ ਵੀ ਤੁਸੀਂ ਜਿਹੜਾ ਵਾਅਦਾ ਕਰਕੇ ਪੰਜਾਬ ਦੀ ਸੱਤਾ ਸੰਭਾਲੀ ਸੀ ਪੰਜਾਬ ਦਾ ਜਰੂਰ ਕੋਈ ਨਾ ਕੋਈ ਤੁਸੀਂ ਇਹ ਗੱਲ ਤੇ ਹੱਲ ਕਰੋ ਤੁਸੀਂ ਅਫਸਰਾਂ ਨਾਲ ਮੀਟਿੰਗਾਂ ਵੀ ਲਾਉਂਦੇ ਜੇ ਉਹਨਾਂ ਨੂੰ ਕਹਿੰਦੇ ਵੀ ਜੇ ਪਰ ਕੋਈ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਇਸ ਗੱਲ ਉੱਤੇ ਕੋਈ ਧਿਆਨ ਨਹੀਂ ਦੇ ਰਹੀ